ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਇਸ ਸਟੇਜ ਜਿਹੜਾ ਤਿੰਨ ਸੌ ਪੰਜਾਹਵਾਂ ਸ਼ਹਾਦਤ ਦਿਹਾੜਾ ਮਨਾਇਆ ਜਾ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹ 'ਚ ਭਾਈ ਨਰਾਇਣ ਸਿੰਘ ਚੌੜਾ ਆਪਣੀ ਸਪੀਚ ਸ਼ੁਰੂ ਕਰ ਰਹੇ ਨੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਦੀਨਾ ਕਾਂਗੜ ਦੀ ਉਸ ਧਰਤੀ ਦੇ ਉੱਤੇ ਜੁੜ ਬੈਠੇ ਗੁਰੂ ਖਾਲਸਾ ਜੀਓ, ਜਿੱਥੋਂ ਦਸਮ ਪਾਤਸ਼ਾਹ ਨੇ ਜਫਰਨਾਮਾ ਲਿਖ ਕੇ ਜ਼ਾਲਮ ਹਕੂਮਤ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਭੇਜਿਆ ਸੀ, ਉੱਥੇ ਜੁੜ ਬੈਠੇ ਗੁਰੂ ਖਾਲਸਾ ਜੀ, ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਲਿਖਿਆ ਹੈ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦੀਆ। ਨੌਵੇਂ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਉਣ ਲਈ ਜੁੜ ਬੈਠੇ ਹਾਂ ਤੇ ਉਸ ਮਹਾਨ ਕੁਰਬਾਨੀ ਨੂੰ, ਮਹਾਨ ਸ਼ਹਾਦਤ ਨੂੰ, ਜਿਸ ਬਾਰੇ ਦਸ਼ਮੇਸ਼ ਪਿਤਾ ਜੀ ਦੇ ਹਜ਼ੂਰੀ ਕਵੀ ਸੈਨਾਪਤੀ ਜੀ ਨੇ ਲਿਖਿਆ ਹੈ, ਉਸ ਨੂੰ ਸੁਣਨ ਦੀ ਥਾਂ ਉਸ ਤੇ ਆਪਣੀ ਲਸਾਨੀ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਵੇਖਣ ਦੀ ਥਾਂ ਅਸੀਂ ਕੀ ਸੁਣ ਰਹੇ? ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਤੇ ਖਾਲਸਾ ਹਿੰਦੂਆਂ ਦੇ ਹੱਕ ਲਈ ਸਾਜਿਆ ਗਿਆ। ਖਾਲਸਾ ਜੀ, ਇਸ ਹਕੂਮਤ ਦੀ ਚਾਲ ਨੂੰ ਸਮਝੇ, ਨੌਵੇਂ ਪਾਤਸ਼ਾਹ ਨੇ ਸ਼ਹਾਦਤ ਕਿਸ ਵਾਸਤੇ ਦਿੱਤੀ ਸੀ? ਉਹਨਾਂ ਦੀ ਸ਼ਹਾਦਤ ਨੇ ਕੱਲੇ ਹਿੰਦੂਆਂ ਦੇ ਧਰਮ ਦੀ ਰਾਖੀ ਨਹੀਂ ਸੀ ਕੀਤੀ, ਪੂਰੀ ਸ੍ਰਿਸ਼ਟੀ ਦੇ ਧਰਮਾਂ ਦਾ ਬਚਾਅ ਕੀਤਾ ਸੀ। ਕਵੀ ਸੈਨਾਪਤੀ ਜੀ ਲਿਖਦੇ ਹਨ, ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਬੀ ਚਾਦਰ। ਹਿੰਦ ਦੀ ਚਾਦਰ ਨਹੀਂ, ਸਾਰੀ ਸ੍ਰਿਸ਼ਟੀ ਦੀ, ਸਾਰੀ ਮਨੁੱਖਤਾ ਦੀ ਚਾਦਰ ਸਨ ਨੌਵੇਂ ਪਾਤਸ਼ਾਹ ਜੀ।
ਤੇ ਬਚਿੱਤਰ ਨਾਟਕ ਵਿੱਚ ਕੀ ਲਿਖਿਆ ਹੈ? ਜਦੋਂ ਬਾਈ ਧਾਰ ਦੇ ਰਾਜਾ ਨੇ ਔਰੰਗਜ਼ੇਬ ਦਾ ਸਾਥ ਦਿੱਤਾ ਤਾਂ ਬਚਿੱਤਰ ਨਾਟਕ ਦੀ ਸ਼ਬਦਾਵਲੀ ਹੈ, ਤਿਲਕ ਜੰਡੂ ਰਾਖਾ ਪ੍ਰਭ ਤਾਂ ਕਾ ਕੋਈ ਬੰਦ ਤੁਹਾਡਾ। ਇੱਕ ਤੇ ਜੰਡੂ ਕਿਹਦਾ ਰੱਖਿਆ, ਕਿਹਦਾ ਬਚਾਇਆ, ਉਹ ਤੁਹਾਡਾ। ਤੇ ਤੁਸੀਂ ਕੀ ਕਹਿ ਰਹੇ ਜੇ? ਉਸ ਜ਼ਾਲਮ ਹਕੂਮਤ ਦਾ ਸਾਥ ਦੇ ਰਹੇ ਜੇ। ਉਹ ਕੁਰਾਨ ਸ਼ਰੀਫ ਦੀ ਸਹੁੰ ਖਾ ਲਿਆ ਤੇ ਤੁਸੀਂ ਗਊ ਦੀ ਸਹੁੰ ਖਾ ਲਏ। ਇਸ ਚਾਲ ਨੂੰ ਸਮਝੀਏ। ਜਿੰਨਾ ਚਿਰ ਇਸ ਚਾਲ ਨੂੰ ਨਹੀਂ ਸਮਝਦੇ, ਆਪਣੇ ਇਤਿਹਾਸ ਨੂੰ ਖਾਲਸਾਈ ਪਰਖੇਖ ਦੇ ਵਿੱਚ ਨਹੀਂ ਜਾਣਦੇ, ਇਹ ਜ਼ਾਲਮ ਹਕੂਮਤਾਂ ਤੇ ਉਹ ਹਕੂਮਤ ਜਿਹੜੀ ਸਿੱਖ ਕੌਮ ਨੂੰ ਸੰਤਾਲੀ ਤੋਂ ਹੀ ਦੁਸ਼ਮਣ ਡਿਕਲੇਅਰ ਕਰ ਚੁੱਕੀ ਹੈ, ਅੱਜ ਅੱਤਵਾਦੀ ਕਹਿੰਦੀ ਹੈ ਤੇ ਉਹ ਜਰਾਇਮ ਪੈਸ਼ਾ ਕਿਹਾ ਸੀ। ਇਸ ਚਾਲ ਨੂੰ ਸਮਝੀਏ। ਪ੍ਰਗਟ ਭਏ ਗੁਰ ਤੇਗ ਬਹਾਦਰ, ਸਗਲ ਸ੍ਰਿਸ਼ਟ ਮੈਂ ਢਾਪੀ ਚਾਦਰ, ਕਰਮ ਧਰਮ ਦੀ ਜਿਨ ਪਤ ਰਾਖੀ, ਅਟਲ ਕਰੀ ਕਲ ਯੁਗ ਮੈਂ ਸਾਖੀ। ਇਹ ਸ਼ਹਾਦਤ ਮਾਮੂਲੀ ਨਹੀਂ, ਇਹ ਇਸ ਯੁੱਗ ਦੇ ਵਿੱਚ ਅਟਲ ਹੈ। ਸਾਕਾ ਕਿਹਨੂੰ ਕਿਹਾ ਜਾਂਦਾ? ਇੱਕ ਸਾਕਾ ਹੁੰਦਾ, ਇੱਕ ਪ੍ਰਸੰਗ ਹੁੰਦਾ, ਇੱਕ ਵਾਰ ਹੁੰਦਾ। ਸਾਕਾ ਉਹ ਹੁੰਦਾ ਜਿਹਨੂੰ ਸਰੋਤੇ ਆਪਣੀਆਂ ਅੱਖਾਂ ਸਾਹਮਣੇ ਸੁਣਨ ਸੁਣਾਉਣ ਵਾਲੇ ਨੂੰ ਵਾਪਰਿਆ ਵੇਖਣ। ਤੇ ਇਹ ਸਾਕਾ ਕਿਹੜਾ ਸੀ? ਜਿਹਨੂੰ ਸਾਰੀ ਸ੍ਰਿਸ਼ਟੀ ਆਪਣੀਆਂ ਅੱਖਾਂ ਸਾਹਮਣੇ ਅੱਜ ਵੀ ਵਾਪਰਿਆ ਦੇਖ ਰਹੀ ਹੈ। ਇਹ ਉਹ ਸਾਕਾ ਹੈ ਜਿਹਦੇ ਸਰਬ ਧਰਮ ਪੰਚਾਇਓ। ਉਹਨਾਂ ਨੇ ਇਸ ਤੇ ਜੰਗੂ ਦੀ ਕੱਲੀ ਰਾਖੀ ਨਹੀਂ ਕੀਤੀ, ਉਹ ਆਏ ਸੀ, ਉਹ ਸਵਾਲੀ ਬਣੇ ਔਰ ਕੋਈ ਕੀਤੀ ਲਿਖ ਦੀਆਂ ਲਈਆਂ ਤਰਲੇ ਪਾਏ। ਇੱਥੇ ਹੀ ਬਚਿੱਤਰ ਨਾਟਕ ਵਿੱਚ ਲਿਖਿਆ ਕਿ ਜੰਡੂ ਰਾਖਾ ਪ੍ਰਭ ਤਾਕੋ ਪਰਬੋਧਾ। ਇਹ ਗੱਲ ਸਮਝੀਏ। ਗੁਰੂ ਪਾਤਸ਼ਾਹ ਹਿੰਦ ਦੀ ਚਾਦਰ ਨਹੀਂ, ਉਹ ਧਰਮ ਦੀ ਚਾਦਰ ਹਨ, ਕਿਉਂਕਿ ਉਹਨਾਂ ਦਾ ਸਾਕਾ ਕਿ ਧਰਮ ਹੇਤ ਸਾਕਾ ਜਿਨ ਕੀਆ, ਸੀਸ ਲਿਆ ਪਰ ਸਿਰ ਨਾ ਦਿਆ। ਉਹਨਾਂ ਦਾ ਪਰਖਿਆ ਗਿਆ ਸਿਰ ਲਾਲਚ ਨਹੀਂ ਦਿੱਤੇ। ਇਤਿਹਾਸ ਵਿੱਚ ਜ਼ਿਕਰ ਹੈ, ਔਰੰਗਜ਼ੇਬ ਨੇ ਆਪਣੀ ਧੀ ਦਾ ਜੋੜਾ ਦੇਣ ਦੀ ਪੇਸ਼ਕਸ਼ ਕੀਤੀ।
ਫੇਰ ਡਰਾਉਣ ਲਈ, ਧਮਕਾਉਣ ਲਈ ਹਰ ਹੱਥ ਵਰਤਿਆ। ਪਹਿਲਾਂ ਤਿੰਨਾਂ ਸਿੰਘਾਂ ਨੂੰ, ਭਾਈ ਮਤੀ ਦਾਸ ਨੂੰ ਸੀਸ ਤੇ ਆਰਾ ਰੱਖ ਕੇ ਚੀਰਿਆ ਤੇ ਪੁੱਛਿਆ, ਤੇਰੀ ਆਖਰੀ ਖੁਆਇਸ਼ ਕੀ ਹੈ? ਸੋਚਦੀ ਸੀ ਹਕੂਮਤ ਜ਼ਾਲਮ ਜ਼ਾਲਮ ਔਰੰਗਜ਼ੇਬ ਕੇਸ ਤੋੜ ਜਾਏਗਾ। ਉਸਨੇ ਕੀ ਜਵਾਬ ਦਿੱਤਾ ਸੀ? ਆਰਾ ਸੀਸ ਤੇ ਰਿਹਾ ਜਾਂ ਚੱਲ ਹੋਵੇ, ਮੇਰੀ ਪਿੱਠ ਨਾ ਗੋਲਾਂ ਦੇ ਬੰਦ ਕਰਿਓ, ਮੇਰਾ ਮੁੱਢ ਗੁਰਸਿੱਖ ਦੇ ਬੰਦ।
ਭਾਈ ਨਰਾਇਣ ਸਿੰਘ ਚੌੜਾ ਤਫਤੀਸ਼ ਨਾਲ ਸਮਝਾ ਰਹੇ ਨੇ। ਇਸ ਇਤਿਹਾਸ ਨੂੰ ਜਾਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ।
ਖਾਲਸਾ ਜੀ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰ ਦਿੱਤਾ, ਭਾਈ ਦਿਆਲਾ ਜੀ ਨੂੰ ਦੇਗ ਵਿੱਚ ਲਪੇਟ ਦਿੱਤਾ, ਭਾਈ ਮਤੀ ਦਾਸ ਨੂੰ, ਭਾਈ ਸਤੀ ਦਾਸ ਨੂੰ ਰੂਹ ਵਿੱਚ ਲਪੇਟ ਕੇ ਸਾੜ ਦਿੱਤਾ। ਇਹ ਸਭ ਤੋਂ ਘਿਨਾਉਣਾ ਜ਼ੁਲਮ ਸੀ ਜਿਹੜਾ ਕਹਿਰ ਕਮਾ ਕੇ ਔਰੰਗਜ਼ੇਬ ਨੇ ਨੌਵੇਂ ਪਾਤਸ਼ਾਹ ਨੂੰ ਡਰਾਉਣ ਦਾ ਯਤਨ ਕੀਤਾ। ਉਹ ਗੁਰੂ ਜਿਸ ਦਾ ਬਚਨ ਹੈ, ਭੈ ਕਾਹੂ ਕੋ ਦੇਤ ਨੇ, ਨਹਿ ਭੈ ਮਾਨਤ ਆਨ। ਉਹਨਾਂ ਨੂੰ ਡਰਾਉਣ ਵਾਲਾ, ਉਹਨਾਂ ਨੂੰ ਥੜਕਾਉਣ ਵਾਲਾ ਕਿਹੜਾ ਹੋ ਸਕਦਾ ਸੀ? ਤੇ ਕਵੀ ਸੈਨਾਪਤੀ ਲਿਖਦਾ ਹੈ, ਸਤਿਗੁਰ ਪੈਜ ਰਾਖ ਇਸ ਲਈ, ਤੀਨ ਲੋਕ ਮੈਂ ਜੈ ਜੈ ਭਈ। ਸਤਿਗੁਰ ਪੈਜ ਰਾਖ ਇਸ ਲਈ, ਤਿਲਕ ਜਨੇਊ ਘਰ ਧਰਮਸਾਰ, ਤਿਲਕ ਜਨੇਊ ਅਰ ਧਰਮਸਾਰ, ਅਟਲ ਕਰੀ ਗੁਰ ਭਏ ਦਿਆਲ। ਧਰਮ ਹੇਤ, ਧਰਮ ਹੇਤ, ਸਿਰਫ ਤਿਲਕ ਜਨੇਊ ਲਈ ਨਹੀਂ, ਧਰਮ ਹੇਤ ਪ੍ਰਭ ਪੁਰੇ ਸੰਧਾਏ, ਗੁਰੂ ਗੋਬਿੰਦ ਸਿੰਘ ਤਬ ਗੁਰੂ ਕਹਿਲਾਏ। ਨੌਵੇਂ ਪਾਤਸ਼ਾਹ ਨੇ ਗੁਰਿਆਈ ਬਖਸ਼ ਦਿੱਤੀ। ਦਸ਼ਮੇਸ਼ ਪਿਤਾ ਨੂੰ ਕਿੰਨੀ ਉਮਰ ਸੀ? ਨੌ ਸਾਲ। ਤੇ ਗੁਰੂ ਨਾਨਕ ਪਾਤਸ਼ਾਹ ਦੀ ਕਿੰਨੀ ਸੀ? ਨੌ ਸਾਲ। ਜਦੋਂ ਉਹਨਾਂ ਕਿਹਾ ਤਿਲਕ ਤੇ ਜੰਜੂ ਪਾਉਣਾ ਨਹੀਂ, ਤੇ ਨੌਵੇਂ ਪਾਤਸ਼ਾਹ ਨੇ, ਨੌਵੇਂ ਦਸ਼ਮੇਸ਼ ਪਿਤਾ ਨੇ ਨੌਵੇਂ ਪਾਤਸ਼ਾਹ ਨੂੰ ਕਿਹਾ ਸੀ, ਇਹ ਹੁਣ ਰਹਿਣ ਨਹੀਂ ਦੇਣਾ, ਕਿਉਂਕਿ ਮਨੁੱਖੀ ਹੱਕਾਂ ਦਾ ਹਨਨ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੈ, ਇਹ ਘਾਣ ਨਹੀਂ ਹੋਣ ਦੇਣਾ। ਤੇ ਜੇ ਨਾਲ ਹੀ ਕਵੀ ਨੇ ਲਿਖਿਆ, ਮੁਸਲਮਾਨ ਵੀ ਨਾਨਕ ਦੇ ਦਰ ਉੱਤੇ ਜੇਕਰ ਆਉਂਦੇ ਤਾਂ ਅਸੀਂ ਅਸੀਸ ਦਿੰਦੇ, ਧੱਕਾ ਹੁੰਦਾ ਇਸਲਾਮ ਦੇ ਨਾਲ, ਜੇਕਰ ਉਸ ਵਾਸਤੇ ਵੀ ਆਪਣਾ ਸੀਸ ਦਿੰਦੇ, ਤੋ ਗੁਰੂ ਮਹਾਰਾਜ ਦੀ ਸ਼ਹਾਦਤ।
ਵਿਲੱਖਣ ਸ਼ਹਾਦਤ ਹੈ। ਪੰਜਵੇਂ ਪਾਤਸ਼ਾਹ ਦੀ ਆਪਣੇ ਧਰਮ ਲਈ ਸੀ, ਨੌਵੇਂ ਪਾਤਸ਼ਾਹ ਦੀ ਪਰਉਪਕਾਰ ਲਈ ਸੀ, ਮਨੁੱਖੀ ਹੱਕਾਂ ਦੀ ਰਾਖੀ ਲਈ ਸੀ। ਮਨੁੱਖੀ ਹੱਕ ਕੀ ਹਨ? ਸਭ ਤੋਂ ਪਹਿਲਾ ਹੈ ਵਿਸ਼ਵਾਸ, ਦੂਜਾ ਹੈ ਧਰਮ, ਤੇ ਬਾਕੀ ਅੱਗੇ ਹੋਰ ਸਾਰੇ ਜੋ ਮਨੁੱਖੀ ਅਧਿਕਾਰ ਨੇ, ਉਹਨਾਂ ਸਾਰਿਆਂ ਦੀ ਗਿਣਤੀ ਕਰਨ ਲੱਗਿਆ ਦੇਰ ਲੱਗ ਜਾਏਗੀ। ਉਹ ਧਰਮ ਦੀ ਖਾਤਰ ਉਹਨਾਂ ਨੇ ਆਪਣਾ ਸੀਸ ਵਾਰਿਆ, ਧਰਮ ਪਾਲਿਆ ਤੇ ਸਾਨੂੰ ਧਰਮ ਪਾਲਣ ਦੀ ਜਾਚ ਸਿਖਾਈ। ਦਸ਼ਮੇਸ਼ ਪਿਤਾ ਜੀ ਦਾ ਹੁਕਮ ਹੈ, ਚੂਕਾਰ ਜ਼ਮਾ ਤੇ ਦਰਗੁਜ਼ਸ਼ਤ ਹਲਾਲ ਅਸਤ ਕੋਤਨ ਬਾਜ ਸ਼ਮਸ਼ੀਰ ਦਸਤ। ਕਈ ਇਸ ਗੁਰੂ ਪਾਤਸ਼ਾਹ ਦੇ ਜਫਰਨਾਮੇ ਦੇ ਸ਼ੇਰ ਨੂੰ ਵਿਗਾੜ ਕੇ ਪੇਸ਼ ਕਰਦੇ ਹਨ, ਪੁਸਤਕਾਂ ਬੋਸਤਾਂ ਦੇ ਨਾਲ ਜੋੜਦੇ ਹਨ। ਉੱਥੇ ਜ਼ਮੀਨ ਅਸਮਾਨ ਦਾ ਫਰਕ ਹੈ। ਉੱਥੇ ਹੈ ਚੂ ਦਸਤ, ਇੱਥੇ ਹੈ ਚੂਕਾਰ। ਉੱਥੇ ਹੈ ਗੁਜ਼ਸ਼ਤ, ਇੱਥੇ ਹੈ ਨਜਸਤ। ਇਹ ਫਰਕ ਹੈ। ਉਹ ਕਹਾਣੀ ਕਿਸ ਵਾਸਤੇ ਹੈ, ਉਹ ਇੱਥੇ ਟਾਈਮ ਨਹੀਂ, ਪਰ ਦਸਮ ਪਾਤਸ਼ਾਹ ਦਾ ਹੁਕਮ ਹੈ, ਜਦੋਂ ਸਾਰਿਆਂ ਹੀਲਿਆਂ ਤੋਂ ਗੱਲ ਲੱਗ ਜਾਵੇ, ਤੇਗ ਦੀ ਮੁੱਠ ਤੇ ਹੱਥ ਧਰਨਾ ਖਾਲਸੇ ਦਾ ਫਰਜ਼ ਹੈ, ਧਰਮ ਲਈ ਜਾਇਜ਼ ਹੈ। ਤੇ ਉਹ ਹੱਥ ਰੱਖਿਆ ਸੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਤੇ ਉਹ ਹੱਥ ਰੱਖਿਆ ਸੀ ਜੁਝਾਰੂ ਯੋਧਿਆਂ ਨੇ, ਜਿਨ੍ਹਾਂ ਨੇ ਜ਼ੁਲਮ ਕਮਾਉਣ ਵਾਲੀ ਔਰੰਗਜ਼ੇਬ ਦੇ ਯਤਨ ਦਾ ਮੈਨੂੰ ਪੜ੍ਹਦੇ ਛਿੜਕਿਆ ਸੀ, ਹਿੱਲ ਗਿਆ ਸੀ। ਤੇ ਉਹਨਾਂ ਸੂਰਬੀਰਾਂ ਯੋਧਿਆਂ ਨੇ, ਜੁਝਾਰੂ ਨੇ ਇੰਦਰਾ ਗਾਂਧੀ ਨੂੰ ਵੀ ਸੋਧਾ ਲਾਤਾ, ਜਨਰਲ ਵੈਦਿਆਂ ਨੂੰ ਵੀ ਲਾਤਾ, ਬੇਅੰਤ ਸਿੰਘ ਨੂੰ ਵੀ ਲੈਤਾ। ਖਾਲਸਾ ਜੀ, ਦੁਸ਼ਮਣ ਪਹਿਚਾਣੀਏ, ਇੱਕ ਸੁਰਤਾ ਵਿੱਚ ਆਈਏ, ਪੰਥ ਲਈ ਇੱਕ ਸੁਰਤਾ ਧਾਰੀਏ। ਇੱਕ ਸੁਰਤਾ ਧਾਰਾਂਗੇ ਤੇ ਦੁਨੀਆ ਦੀ ਕੋਈ ਤਾਕਤ ਸਾਨੂੰ ਹਰਾ ਨਹੀਂ ਸਕਦੀ, ਕੋਈ ਡਰਾ ਨਹੀਂ ਸਕਦੀ, ਧਮਕਾ ਨਹੀਂ ਸਕਦੀ। ਜਿੱਤ ਕਿਹਦੀ ਹੋਵੇਗੀ? ਰਾਜ ਖਾਲਸੇ ਦਾ ਹੋਵੇਗਾ। ਇਹ ਦਸ਼ਮੇਸ਼ ਪਿਤਾ ਜੀ ਦਾ ਵਾਕ ਹੈ, ਦੋਵੇਂ ਵੇਲੇ ਅਰਦਾਸ ਪੜ੍ਹਦੇ ਹਾਂ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਆਕੀ ਕਿਸੇ ਨੇ ਰਹਿਣਾ ਨਹੀਂ, ਰਾਜ ਖਾਲਸੇ ਦਾ ਪੰਥ ਵਿੱਚ ਵਾਕ ਹੈ। ਲੇਕਿਨ ਮਿਲੇਗਾ ਤਾਂ ਜੇ ਖੁਆਰ ਹੋਏ ਸਭ ਮਿਲਣਗੇ। ਵਾਜੇ ਸ਼ਰਨ ਜੋ ਹੋਏ ਗੁਰੂ ਦੀ ਸ਼ਰਨ ਆਈਏ। ਇਹ ਹੀ ਨੌਵੇਂ ਪਾਤਸ਼ਾਹ ਦੀ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਦਿਹਾੜੇ ਤੋਂ ਆਪਾਂ ਸਿੱਖ ਕੇ ਜਾਈਏ ਕਿ ਮੌਕਾ ਮਿਲੇ ਤਾਂ ਸ਼ਹਾਦਤ ਤੋਂ ਪਿੱਛੇ ਨਹੀਂ ਹਟਣਾ। ਜ਼ੁਲਮ ਦੇ ਨਾਸ਼ ਲਈ, ਮਜ਼ਲੂਮ ਦੀ ਰਾਖੀ ਲਈ, ਸਰਬੱਤ ਦੇ ਭਲੇ ਲਈ, ਪੰਥ ਦੀ ਹੱਕੀ ਤੇ ਆਜ਼ਾਦੀ ਲਈ ਜੂਝਦੇ ਰਹਿਣਾ। ਪਿਆਰ ਦਾ ਪਿਆਰ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਨਰਾਇਣ ਸਿੰਘ ਚੌੜਾ, ਜਿਹੜੇ ਕਿ ਤਿੰਨ ਸੌ ਪੰਜਾਹਵਾਂ ਸ਼ਹਾਦਤ ਦਿਹਾੜਾ ਦੀਨਾ ਕਾਂਗੜ ਵਿਖੇ ਸੰਬੋਧਨ ਕਰ ਰਹੇ ਸਨ। ਆਸ ਕਰਦੇ ਹਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ।